ਲੈ ਵੀ ਮਿੱਤਰੋ, ਆ ਜਾਓ, ਤੁਹਾਨੂੰ ਦਿਖਾਉਣੇ ਆ ਬਈ ਸ੍ਰੀ ਹਨੂੰਮਾਨ ਮੰਦਿਰ ਜਾਖੂ ਸ਼ਿਮਲਾ। ਦੇਖ ਸਕਦੇ ਹੋ ਵੀ ਇੱਥੇ ਨਾ ਬਈ ਹਨੂੰਮਾਨ ਜੀ ਦੀ ਲਗਭਗ ਸੌ ਤੋਂ ਡੇਢ ਸੌ ਫੁੱਟ ਉੱਚੀ ਮੂਰਤੀ ਹੈਗੀ। ਬਾਕੀ ਆਪਾਂ ਜਾ ਕੇ ਦੇਖਦੇ ਹਾਂ ਵੀ ਕੀ ਗੱਲਬਾਤ ਹੈਗੀ, ਬਣੇ ਰਹੋ ਵੀਡੀਓ ਦੇ ਵਿੱਚ। ਆ ਜਾਓ ਬਾਈ ਜੀ। ਲੈ ਮਿੱਤਰੋ, ਦੋ ਰਸਤੇ ਨੇ ਨਾ, ਇੱਕ ਤਾਂ ਇੱਧਰ ਪੈਦਲ ਵਾਲਾ ਤੇ ਇੱਧਰ ਦੂਸਰੇ ਪਾਸੇ ਲੱਗੀਆਂ ਜੀ ਬਿਜਲੀ ਵਾਲੀਆਂ ਪੌੜੀਆਂ, ਉਹ ਸਾਹਮਣੇ ਦੇਖ ਸਕਦੇ ਹੋ। ਤੇ ਇੱਧਰ ਦੀ ਬਈ ਵੀਹ ਰੁਪਏ ਟਿਕਟ ਆ ਗਈ, ਕਹਿੰਦੇ ਵੀ ਇੱਧਰ ਦੀ ਫ੍ਰੀ ਆ ਹਨਾ। ਆ ਜਾਓ ਇੱਧਰ ਦੀ ਆ ਜਾਓ ਬਾਈ।
ਹੋ ਗਏ ਅੰਦਰ ਗੇਟ ਦੇ ਵਿੱਚ, ਮੇਨ ਦੇ ਵਿੱਚ ਐਂਟਰ, ਤੇ ਐਂਟਰੀ ਬੜੀ ਸੋਹਣੀ ਆ ਤੇ ਲੱਗੀ ਹੋਈ ਆ ਘੰਟੀ, ਜਿੱਥੇ ਬਾਬਾ ਜੀ ਨੂੰ ਯਾਦ ਕਰਾਉਣਾ ਪੈਂਦਾ ਕਿ ਅਸੀਂ ਆ ਰਹੇ ਹਾਂ।
ਆ ਗਏ, ਸਹੀ ਗੱਲ ਆ ਬਾਈ। ਦੇਖ ਸਕਦੇ ਹੋ ਮਿੱਤਰੋ, ਬਹੁਤ ਸੋਹਣਾ ਜਿਹੜਾ ਇਹ ਵੀ ਰਸਤਾ।
ਬਾਈ ਸਾਹ ਫੁੱਲਦਾ ਯਾਰ ਚੜਾਈ ਬਹੁਤ ਆ, ਇੰਨਾ ਤੁਰੇ ਹੈ ਨਹੀਂ
ਹਾਂ, ਥੋੜੀ ਆ, ਕੋਈ ਜ਼ਿਆਦਾ ਨਹੀਂ ਹੈਗਾ, ਟੈਨਸ਼ਨ ਨਾ ਲੈ ਜਾ। ਪੌੜੀਆਂ ਵੀ ਨੇ ਤੇ ਆ ਦੂਜਾ ਏਰੀਆ ਵੀ ਹਨਾ।
ਬਹੁਤ ਸੋਹਣਾ ਹੈ।
ਆਜੋ ਚੱਲਦੇ। ਲੈ ਮਿੱਤਰੋ, ਪੌੜੀਆਂ ਖਾਸੀਆਂ ਦੀਆਂ ਟਾਈਮ ਚੜ ਗਿਆ ਬਈ, ਪਰ ਪਹੁੰਚ ਗਏ ਤੇ ਤੁਹਾਨੂੰ ਦਿਖਾਉਂਦੇ ਆ ਬਈ ਜਾਕੂ ਮੰਦਿਰ। ਆਜੋ ਬਈ, ਇਹ ਦੇਖਦੇ ਰਹੋ, ਤੁਹਾਨੂੰ ਦਿਖਾਉਂਦੇ ਆ ਬਈ। ਇਹ ਦੇਖੋ ਬਈ ਹਨੂੰਮਾਨ ਜੀ ਦੀ ਮੂਰਤੀ, ਬਹੁਤ ਵੱਡੀ ਮੂਰਤੀ ਆ। ਦੂਜੀ ਸਾਈਡ ਤੋਂ ਦਿਖਾਉਂਦੇ ਆ ਜੀ। ਇਹ ਵੀ ਦੇਖ ਸਕਦੇ ਹੋ ਮੂਰਤੀ ਹੈ ਨਾ, ਤੇ ਮੂਰਤੀ ਬਾਰੇ ਬਈ ਆਪਾਂ ਤੇ ਪੜ੍ਹਦੇ ਵੀ ਆ, ਲਿਖਿਆ ਹੋਇਆ ਇਹਦੇ ਬਾਰੇ। ਬਹੁਤ ਵੱਡੀ ਹੈਗੀ ਤੇ ਯਾਨੀ ਕਿ ਕੈਮਰੇ ਦੇ ਵਿੱਚ ਕਵਰ ਕਰਨੀ ਔਖੀ ਆ। ਇੱਕ ਸੌ ਅੱਠ ਫੁੱਟ ਉੱਚੀ ਮੂਰਤੀ ਆ ਬਈ ਹਨਾ। ਦੇਖ ਸਕਦੇ ਹੋ ਨਾ, ਇਹਦੇ ਬਾਰੇ ਲਿਖਿਆ ਹੋਇਆ ਵੀ ਇੱਕ ਸੌ ਅੱਠ ਫੁੱਟ ਉੱਚੀ ਮੂਰਤੀ ਹੈਗੀ। ਦੇਖੋ ਬਈ, ਸ਼ਿਮਲੇ ਆ ਬਈ ਜਾਕੂ ਮੰਦਿਰ, ਤੇ ਤੁਹਾਨੂੰ ਦਿਖਾ ਦਈਏ ਪਿੱਛੇ ਹੋ ਕੇ। ਦੇਖੋ ਬਾਕੀ ਹੋਰ ਕੀ ਕੀ ਆ ਬਈ, ਆਪਾਂ ਉਰੇ ਦੇਖ ਦਿਆਂਗੇ, ਆਜੋ। ਤੇ ਬਈ ਇਧਰਲੀ ਸਾਈਡ ਬਈ ਦੂਸਰੇ ਮੰਦਿਰ ਵੀ ਨੇ ਨਾ, ਆਜੋ ਤੁਹਾਨੂੰ ਉਹ ਵੀ ਦਰਸ਼ਨ ਕਰਵਾ ਦਈਏ। ਆਜੋ ਬਈ, ਦੇਖ ਸਕਦੇ ਬਹੁਤ ਉਚਾਈ ਦੇ ਉੱਤੇ ਆ ਬਈ ਇਹ ਮੰਦਿਰ ਜਿਹੜਾ ਹਨਾ। ਇੱਥੇ ਇੱਕ ਸੌ ਅੱਠ ਫੁੱਟ ਉੱਚੀ ਬਈ ਆਪਣੇ ਹਨੂੰਮਾਨ ਜੀ ਦੀ ਮੂਰਤੀ ਵੀ ਆ ਤੇ ਹੋਰ ਵੀ ਮੰਦਿਰ ਨੇ ਨਾ। ਦੇਖੋ ਆਜੋ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਸ਼ਿਮਲੇ ਚ ਆਏ ਹੋਏ ਸੀਗੇ ਜਾਕੂ ਮੰਦਿਰ। ਦੇਖੋ ਤੇ ਇੱਥੇ ਬਈ ਭੰਡਾਰਾ ਵੀ ਜਿਹੜਾ ਚੱਲਦਾ ਨਾ ਉਰੇ, ਦੇਖ ਸਕਦੇ ਹੋਗੇ। ਤੇ ਇੱਧਰ ਸਭ ਕੁਝ ਆ ਜਾਣੀ ਕੀ ਉਰੇ ਬਈ। ਇਹ ਮਿੱਤਰੋ, ਇਹ ਹੈਗਾ ਮੇਨ ਮੰਦਿਰ ਹੈ ਨਾ, ਜਾਖੂ ਮੰਦਿਰ ਸ੍ਰੀ ਹਨੂੰਮਾਨ ਜੀ, ਦੇਖ ਸਕਦੇ ਹੋ। ਚਾਰ ਪਾਸੋਂ ਨੂੰ ਗੇੜਾ ਦੇ ਕੇ ਦਿਖਾਉਣ ਲੱਗੇ ਆਪਾਂ। ਬਾਕੀ ਬਈ ਆਸੇ ਪਾਸੇ ਹੋਰ ਵੀ ਛੋਟੇ ਛੋਟੇ ਹੈ ਨਾ ਮੰਦਿਰ ਨੇ ਹਨੂੰਮਾਨ ਜੀ ਦੇ। ਬਾਕੀ ਬਈ ਇਹ ਆ ਮੇਨ ਮੰਦਿਰ ਤੇ ਹਨੂੰਮਾਨ ਜੀ ਦੀ ਮੂਰਤੀ ਤੁਹਾਨੂੰ ਦਿਖਾ ਦਈਏ ਸਾਹਮਣੇ ਇੱਧਰੋਂ, ਤੇ ਉਹ ਦੇਖ ਸਕਦੇ ਹੋ। ਉਹ ਵੱਡੀ ਮੂਰਤੀ ਹੈਗੀ, ਕਿਸੇ ਵੀ ਹਿਸਾਬ ਨਾਲ ਕੈਮਰੇ 'ਚ ਪੂਰੀ ਆਉਂਦੀ ਨਹੀਂ। ਦੇਖੋ ਬਾਕੀ ਬਈ ਇਹ ਮੰਦਿਰ ਹੈਗਾ। ਬਾਕੀ ਬਈ ਤਾਂ ਆਪਾਂ ਆਉਣਾ ਹੋਵੇ ਸ਼ਿਮਲੇ ਤੋਂ, ਯਾਨੀ ਕਿ ਮਾਲ ਰੋਡ ਤੋਂ ਹਨਾ, ਤਾਂ ਬਈ ਉਹ ਰਸਤਾ ਹੈਗਾ, ਉੱਥੋਂ ਦੀ ਆ ਕੇ ਇੱਥੋਂ ਆਉਂਦਾ ਹਨਾ, ਯਾਨੀ ਕਿ ਮਾਲ ਰੋਡ ਵਾਸਤੇ ਇਹ ਰਸਤਾ ਬਣਿਆ ਹੋਇਆ ਹੈਗਾ। ਤੇ ਜੇ ਗੱਡੀਆਂ ਵਾਸਤੇ ਆਉਣਾ ਤੇ ਉਧਰੋਂ ਆ। ਤੇ ਇੱਕ ਆ ਜੀ ਉਰੇ ਰੋਪਵੇ, ਰੋਪਵੇ ਵੀ ਹੈਗਾ, ਉਹਦੀ ਟਿਕਟ ਹੈਗੀ ਢਾਈ ਸੌ ਰੁਪਏ, ਤੇ ਤੁਸੀਂ ਰੋਪਵੇ ਦੇ ਥਰੂ ਇਹ ਮੰਦਿਰ ਦੇ ਵਿੱਚ ਜਿਹੜਾ ਤੁਸੀਂ ਆ ਸਕਦੇ ਹੋਗੇ। ਬਾਕੀ ਬਈ ਦੇਖ ਸਕਦੇ ਹੋਗੇ ਕਿਵੇਂ ਲੱਗਿਆ ਮੰਦਿਰ ਬਈ, ਤੇ ਕਮੈਂਟ ਕਰਕੇ ਜਰੂਰ ਦੱਸੋ। ਚਲੋ ਚੱਲਦੇ ਆਪਾਂ।